ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੇਲੇ ਅਸੀਂ ਖੜੇ ਆ ਲੁਧਿਆਣਾ ਤੋਂ ਮਲੇਰਕੋਟਲਾ ਜਿਹੜਾ ਮੇਨ ਹਾਈਵੇ ਜਾਂਦਾ, ਤੇ ਦੱਸ ਦਈਏ ਵੀ ਅ, ਇੱਥੇ ਇੱਕ ਨੌਜਵਾਨ ਹੈ ਜਿਹੜਾ ਉਹ ਦੇਖਿਆ ਗਿਆ ਸੀ ਤੇ ਉਹਦੇ ਸਿਰ ਦੇ ਵਿੱਚੋਂ ਬਲੱਡ ਚੋ ਰਿਹਾ। ਨੌਜਵਾਨ ਹੈ ਜਿਹੜਾ ਮੁੰਡਾ, ਉਹ ਫਿਲਹਾਲ ਬੋਲ ਨਹੀਂ ਰਿਹਾ ਜੀ ਕੁਝ ਤੇ ਨਾ ਹੀ ਉਹ ਆਪਣੇ ਬਾਰੇ ਦੱਸ ਰਿਹਾ। ਤੇ ਅ, ਸਾਹਮਣੇ ਜੋ ਵੀਡੀਓ ਦੇ ਵਿੱਚ ਨੌਜਵਾਨ ਮੁੰਡਾ ਦੇਖ ਰਹੇ ਹੋ, ਅ, ਦੱਸ ਸਕਦੇ ਹੋ ਵੀ ਇਹ ਕਿਹੜੇ ਪਿੰਡ ਦਾ, ਤਾਂ ਅ, ਵੀਰ ਬਣ ਕੇ ਜਰੂਰ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਅ, ਜੇ ਨਹੀਂ ਜਾਣਦੇ ਤਾਂ ਵੀਡੀਓ ਸ਼ੇਅਰ ਕਰ ਦਿਓ, ਜੇ ਕੋਈ ਜਾਣਦਾ ਤਾਂ ਕਮੈਂਟ ਬਾਕਸ ਦੇ ਵਿੱਚ ਅ, ਦੱਸ ਦਿਓ ਵੀ ਇਹ ਕਿਹੜੇ ਪਿੰਡ ਦਾ ਮੁੰਡਾ ਗਾ, ਅ, ਕਿਉਂਕਿ ਇੱਕ ਨੌਜਵਾਨ ਮੁੰਡਾ ਤੇ ਅਸੀਂ ਨਹੀਂ ਚਾਹੁੰਦੇ ਵੀ ਉਹ ਇਦਾਂ ਸੜਕਾਂ ਦੇ ਉੱਤੇ ਅ, ਲਾਚਾਰ ਹਾਲਤ ਦੇ ਵਿੱਚ। ਤੇ ਦੂਸਰੀ ਗੱਲ ਦੱਸਣੀ ਸੀ, ਅ, ਮੁੰਡੇ ਦੇ ਕੰਨਾਂ ਤੋਂ ਇਹ ਪਤਾ ਲੱਗਦਾ ਵੀ ਕੰਨ ਮੁੜੇ ਹੋਏ ਨੇ। ਭਲਵਾਨੀ ਕਰਦਾ ਰਿਹਾ ਪਹਿਲਾਂ ਇਹ, ਤੇ ਹੁਣ ਵੀ ਫਿਲਹਾਲ ਕਹਿ ਲਈਏ ਵੀ ਸਰੀਰਕ ਪੱਖੋਂ ਹੈ ਜਿਹੜਾ ਮੁੰਡਾ ਬਹੁਤ ਵਧੀਆ ਗਾ, ਤੇ ਪਰ ਦਿਮਾਗੀ ਪੱਖੋਂ ਸ਼ਾਇਦ ਥੋੜਾ ਜਿਹਾ ਅਪਸੈਟ ਲੱਗਦਾ। ਬੇਨਤੀ ਇਹੀ ਹੈ ਵੀ ਇੱਕ ਮਾਂ ਦਾ ਪੁੱਤ ਜੇਕਰ ਤੁਸੀਂ ਉਹਦੀ ਮਾਂ ਦੇ ਨਾਲ ਮਿਲਾ ਸਕਦੇ ਹੋ, ਉਹਦੇ ਪਰਿਵਾਰਕ ਮੈਂਬਰਾਂ ਦੇ ਨਾਲ ਮਿਲਾ ਸਕਦੇ ਹੋ, ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਅ, ਪੁਲਿਸ ਮੁਲਾਜ਼ਮ ਨੇ ਜੀ, ਤੇ ਉਹਨਾਂ ਨਾਲ ਵੀ ਗੱਲਬਾਤ ਕਰਕੇ ਪੁੱਛਦੇ ਆ। ਇਹ ਅ, ਸਰ, ਅ, ਕਿੱਥੋਂ ਮਿਲਿਆ ਜੀ ਇਹ?
ਇਹ ਨਵੀਂ ਕਲੋਨੀ ਹੈ ਬਾਬਾ ਜੰਗ ਸਿੰਘ ਦੇ ਗੁਰਦੁਆਰਾ ਸਾਹਮਣੇ, ਉੱਥੇ ਸੀਗਾ ਇਹ।
ਹਾਂਜੀ। ਠੀਕ ਹੈ।
ਉੱਥੇ ਮਤਲਬ ਇਹਨਾਂ ਨੇ ਕੰਪਲੇਂਟ ਕਰੀ ਸੀ ਵੀ ਇਹ ਮੁੰਡਾ ਉੱਥੇ ਘੁੰਮ ਰਿਹਾ।
ਠੀਕ ਹੈ।
ਤੇ ਉੱਥੋਂ ਲੈ ਕੇ ਆਂਦਾ ਜੀ।
ਤੇ ਅ, ਦਿਮਾਗੀ ਹਾਲਤ ਤੋਂ ਥੋੜਾ ਜਿਹਾ ਅ, ਠੀਕ ਨਹੀਂ ਲੱਗਦਾ ਜੀ?
ਹਾਂਜੀ, ਠੀਕ ਨਹੀਂ ਲੱਗਦਾ। ਉੱਥੇ ਥੋੜਾ ਜਿਹਾ ਬੋਲਿਆ ਸੀਗਾ ਬਸ, ਮੁੜ ਕੇ ਨਹੀਂ ਬੋਲਿਆ। ਦੋ ਕੁ ਲਫ਼ਜ਼ ਇਹਨੇ ਬੋਲੇ ਸੀਗੇ।
ਠੀਕ ਹੈ। ਤੇ ਅ, ਕੀ ਕਹੋਗੇ, ਅਪੀਲ ਕੀ ਕਰਨਾ ਚਾਹੋਗੇ ਵੀ ਇਹ ਪਰਿਵਾਰਕ ਮੈਂਬਰਾਂ ਨੂੰ ਮਿਲ ਜਾਵੇ?
ਅਪੀਲ ਤਾਂ ਇਹੀ ਹੈ ਜੀ, ਹੁਣ ਉਹ ਪਿੰਡ ਨਹੀਂ ਦੱਸਦਾ ਜਾਂ ਨਹੀਂ ਅਸੀਂ ਇਹਨੂੰ ਉੱਥੇ ਛੱਡੇ ਜਾਈਏ ਪਿੰਡ, ਕੁਛ ਦੱਸਦਾ ਨਹੀਂ ਹੈਗਾ।
ਤੇ ਅ, ਤੁਸੀਂ ਦੇਖਿਆ ਵੀ ਪੁਲਿਸ ਮੁਲਾਜ਼ਮਾਂ ਨੇ ਵੀ ਅ, ਕੋਸ਼ਿਸ਼ ਕੀਤੀ, ਆਪਣੀ ਡਿਊਟੀ ਨਿਭਾਈ ਆ ਵੀ ਪਿੰਡ ਪਤਾ ਦੱਸ ਦਵੇ, ਪਰ ਅ, ਜਿਹੜਾ ਪਿੰਡ ਪਤਾ ਦੱਸਣ ਦੇ ਵਿੱਚ ਵੀ ਅਸਮਰਥ ਆ। ਹਾਲਾਤ ਦੇਖ ਸਕਦੇ ਹੋ ਕਿ ਅ, ਕਿੱਦਾਂ ਥੋੜਾ ਜਿਹਾ ਦਿਮਾਗੀ ਤੌਰ ਤੇ ਪਰੇਸ਼ਾਨ ਲੱਗਦਾ। ਪਰ ਵੀਡੀਓ ਦੇਖਣ ਸਾਰ ਹੀ ਅ, ਜਿਨ੍ਹਾਂ ਜਿਨ੍ਹਾਂ ਕੋਲੇ ਵੀਡੀਓ ਜਾਊਗੀ, ਵੀਰ ਬਣ ਕੇ ਬੇਨਤੀ ਹੈ ਵੀਡੀਓ ਸ਼ੇਅਰ ਕਰ ਦਿਓ ਵੀ ਉਹਦੇ ਪਰਿਵਾਰਕ ਮੈਂਬਰਾਂ ਤੱਕ ਇਹ ਨੌਜਵਾਨ ਜਿਹੜਾ ਆਪਣੇ ਪਰਿਵਾਰ ਨੂੰ ਮਿਲ ਸਕੇ ਤੇ ਆਪਣੇ ਪਰਿਵਾਰ ਦੇ ਵਿੱਚ ਦੁਬਾਰਾ ਤੋਂ ਹੱਸਦਾ ਖੇਡਦਾ ਨਜ਼ਰ ਆਵੇ। ਧੰਨਵਾਦ ਜੀ। ਜੇਕਰ ਅ, ਤੁਸੀਂ ਇਸ ਨੌਜਵਾਨ ਨੂੰ ਅ, ਦੇਖਿਆ ਪਹਿਲਾਂ ਕਿਤੇ ਤੇ ਉਹ ਜ਼ਰੂਰ ਸੰਪਰਕ ਕਰਿਓ ਪੁਲਿਸ ਮੁਲਾਜ਼ਮਾਂ ਨਾਲ ਵੀ, ਤੇ ਕੁੱਪ ਕਲਾਂ ਹਾਈਵੇ ਈ ਆਰ ਵੀ ਇੱਕ ਸੌ ਬਾਰਾਂ ਦੀ ਗੱਡੀ ਆ, ਉਹਦੇ ਤੇ ਮੁਲਾਜ਼ਮ ਤਾਇਨਾਤ ਰਹਿੰਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ। ਤੇ ਕੱਲ ਤੋਂ ਇਹ ਨੌਜਵਾਨ ਹੈ ਜਿਹੜਾ ਬਾਬਾ ਜੰਗ ਸਿੰਘ ਜੀ ਗੁਰਦੁਆਰੇ ਦੇ ਨਾਲ ਇੱਕ ਨਵੀਂ ਕਲੋਨੀ ਆ, ਉੱਥੇ ਘੁੰਮਦਾ ਫਿਰਦਾ ਨਜ਼ਰ ਆ ਰਿਹਾ ਤੇ ਸ਼ਾਇਦ ਭੁੱਖਣ ਭਾਣਾ ਵੀ ਹੋਵੇਗਾ। ਰੋਟੀ ਪਾਣੀ ਪੁੱਛਿਆ ਪਰ ਉਹ ਖਾ ਨਹੀਂ ਰਿਹਾ ਤੇ ਸ਼ਾਇਦ ਡਰਿਆ ਹੋਇਆ, ਸਿਰ ਦੇ ਵਿੱਚ ਉਹਦੇ ਬਲੱਡ ਵੀ ਚੋ ਰਿਹਾ। ਬੇਨਤੀ ਇਹੀ ਆ ਵੀ ਇਹ ਵੀਡੀਓ ਨੂੰ ਸ਼ੇਅਰ ਕਰਕੇ ਇਸ ਨੌਜਵਾਨ ਨੂੰ ਉਹਦੇ ਘਰ ਤੱਕ ਪਹੁੰਚਦਾ ਕਰੀਏ। ਧੰਨਵਾਦ।